ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਹੈ ਜੀ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸੱਤ ਵੱਜ ਕੇ ਤੇ ਅਠਾਈ ਮਿੰਟ ਹੋ ਚੁੱਕੇ ਆ ਜੀ, ਦੋ ਮਿੰਟ ਰਹਿ ਚੁੱਕੇ ਆ ਜੀ ਬੋਲੀ ਸ਼ੁਰੂ ਹੋਣ 'ਚ। ਤੇ ਲਓ ਜੀ, ਸਾਹਮਣੇ ਟਰਾਲੀਆਂ ਆ ਚੁੱਕੀਆਂ। ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ ਅੱਜ ਦੀ, ਦਿਖਾਉਂਦੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਨਗ ਆ ਚੁੱਕੇ ਆ, ਦੋ ਚਾਰ ਛੇ ਅੱਠ ਨਗ ਹੋ ਚੁੱਕੇ ਆ, ਅੱਠ ਨੌ ਨਗ ਹੋ ਚੁੱਕੇ ਆ ਤੇ ਹਜੇ ਇੱਕ ਦੋ ਮਿੰਟ ਪਏ ਆ ਤੇ ਨਗ ਆ ਵੀ ਸਕਦੇ ਆ। ਲਓ ਜੀ, ਤੂੜੀ ਦਾ ਰੇਟ ਜਿਹੜਾ ਅੰਦਰ ਦੀ ਤੂੜੀ ਦਾ ਰੇਟ ਹੈਗਾ ਜੀ ਪੰਜ ਸੌ ਦੇ ਆਸ-ਪਾਸ ਹੈਗਾ ਤੇ ਬਾਹਰ ਦੀ ਤੂੜੀ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੇ ਵਿੱਚ ਵਿੱਚ ਬਾਹਰ ਦੀ ਤੂੜੀ ਬਈ ਲੱਗਦੀ ਆ। ਤੇ ਲਓ ਜੀ, ਇੱਕ ਨਗ ਜਿਹੜਾ ਹੋਰ ਆ ਚੁੱਕਿਆ, ਦੇਖੋ ਇੱਕ ਨਗ ਦਾ ਹੋਰ ਵਾਧਾ ਹੋ ਚੁੱਕਿਆ। ਤੇ ਲਓ ਜੀ, ਨੌ ਨਗ ਹੋ ਚੁੱਕਿਆ ਤਕਰੀਬਨ, ਮੇਰੇ ਖਿਆਲ ਨਾਲ ਨੌ ਨਗ ਹੋ ਚੁੱਕਿਆ। ਤੇ ਲਓ ਜੀ, ਕਰਦੇ ਆ ਬੋਲੀ ਸ਼ੁਰੂ, ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਤੇ ਲਓ ਜੀ, ਜੇਕਰ ਹਰੇ ਚਾਰੇ ਦੀ ਗੱਲ ਕਰੀਏ ਤਾਂ ਹਰਾ ਚਾਰਾ ਕੱਲ ਵਿਕਿਆ ਜੀ ਦੋ ਸੌ ਸੱਤਰ ਤੋਂ ਲੈ ਕੇ ਤੇ ਤਿੰਨ ਸੌ ਦੇ ਵਿੱਚ ਵਿੱਚ ਜਿਹੜਾ ਕੱਲ ਹਰਾ ਚਾਰਾ ਵਿਕਿਆ, ਹਰੇ ਪੱਠੇ ਜਿਹਨੂੰ ਆਪਾਂ ਗਾਚਾ ਕਹਿ ਸਕਦੇ ਹਾਂ, ਕੱਲ ਵਿਕਿਆ ਕੋਟਕਪੂਰਾ ਮੰਡੀ ਦੇ। ਹਰਿਆਂ ਦਾ ਰੇਟ ਜਿਹੜਾ ਕੱਲ ਦਾ ਬਾਈ ਜੀ ਤੇ ਤੂੜੀ ਦਾ ਰੇਟ ਜਿਹੜਾ ਜੀ ਅੱਜ ਦਾ। ਬਸ ਅੱਜ ਬੋਲੀ ਸ਼ੁਰੂ ਹੋਣ ਵਾਲੀ ਆ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਪਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਲਓ ਜੀ, ਪਹਿਲੀ ਟਰਾਲੀ ਤੋਂ ਬੋਲੀ ਸ਼ੁਰੂ ਹੋਣ ਲੱਗੀ ਆ।
ਗੱਲਬਾਤ ਚੱਲ ਰਹੀ ਇਹਨਾਂ ਦੀ।
ਪਿਓ ਦੀ ਰਾਜੂ ਦਾ ਉਹ ਮੁੰਡਾ ਸੀ।
ਕੱਲ ਚਾਰ ਸੌ ਰਹਿ ਗਈ, ਮੈਂ ਉਧਰ ਪੰਪ ਭਰਤਾ, ਮੈਂ ਚਾਰ ਸੌ ਹੀ ਕੀਤੀ ਅੱਜ। ਹਾਂ ਵੀ
ਆ ਚੱਕਰ ਕੇ ਤੇਰਾ ਮਾੜਾ ਨਾ ਕਰਾ ਗਈ ਹੈ ਨਾ ਜੋ ਪਚਵੰਜਾ ਚੱਕਰ ਗਈ ਹੈ ਸੱਠ ਚੱਕਰ।
ਨਹੀਂ ਗਈ ਹੈ, ਉੱਥੇ ਸੱਤਰ ਗਈ ਹੈ, ਪੰਜ ਸੌ ਸੱਤਰ ਗਈ ਸੀ।
ਆਹੋ ਗਈ ਹੈ ਤਾਂ ਫੇਰ ਐਵੇਂ ਨਾ ਪੰਪ ਮਾਰਿਆ ਕਰ ਜਾ ਕੇ।
ਕਿਹੜੀ ਜਾਨੀ ਵੀਰੇ? ਨਵੀਂ ਤੂੜੀ
ਲਓ ਜੀ, ਬਾਈ ਹੁਣ ਤਾਂ ਚੜਨਗੇ ਤੇ ਕਵਰ ਕਰਕੇ ਲਿਆਂਦੀ ਗਈ ਹੈ ਟਰਾਲੀ ਤੇ ਉੱਪਰ ਚੜ ਗਏ ਆ ਬਾਈ। ਉਹ ਦੇਖੋ ਤੁਸੀਂ, ਉੱਪਰ ਚੜ ਕੇ ਜਿਹੜਾ ਹੇਠਾਂ ਤੂੜੀ ਸਿੱਟਣਗੇ ਆ ਲਾਈ ਜਾਂਦੀ ਬਾਈ ਨੇ ਤੇ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰਨੀ ਹੈ ਬਾਈ ਨੇ ਹੁਣ।
ਮੁੜ ਕੇ ਪੁੱਠੇ ਪੰਪ ਠੋਕ ਦਿੰਦਾ ਜਾ ਕੇ।
ਕੋਈ ਪੰਜ ਦਸ ਮਿੰਟ ਪਹਿਲਾਂ ਚਲਾ ਲਿਆ ਕਰੋ, ਮਾੜਾ ਨਗ ਨੂੰ ਵਿਖਾ ਦਿਆ ਕਰੋ ਇਸ ਤਰ੍ਹਾਂ ਹੀ, ਹਾਂ, ਦਸ ਕੁ ਮਿੰਟ ਪਹਿਲਾਂ ਚਲਾ, ਦੋ ਕੁ ਮਿੰਟ ਜਾਂ ਚਾਰ ਮਿੰਟ ਚਲਾ ਲਿਆ ਕਰੋ।
ਠੀਕ ਹੈ ਜੀ, ਲਓ ਜੀ, ਓਕੇ ਸਰ, ਓਕੇ ਜੀ।
ਅੰਦਰ ਦੀ ਬਾਈ ਤੂੜੀ ਬੋਲੋ।
ਸੱਤਾ ਨੌ।
ਤਿੰਨ ਸੌ ਰੁਪਿਆ ਹੈ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਰੁਪਏ ਬੋਲਣਾ ਬਾਈ ਕਿ ਨਾ? ਚਾਰ ਸੌ ਚਾਲੀ ਰੁਪਏ ਬਾਈ ਜੀ।
ਲਓ ਜੀ ਮਿੱਤਰ ਪਿਆਰਿਓ, ਚਾਰ ਸੌ ਚਾਲੀ ਰੁਪਏ ਭਾਅ ਜਿਹੜਾ ਹੋਇਆ ਇਸ
ਲਓ ਜੀ, ਪਹਿਲੀ ਟਰਾਲੀ ਲੱਗੀ ਚਾਰ ਸੌ ਤੇ ਚਾਲੀ ਰੁਪਏ ਜੀ, ਅੰਦਰ ਦੀ ਤੂੜੀ ਸੀ ਚਾਰ ਸੌ ਚਾਲੀ ਰੁਪਏ। ਹਾਂ,
ਆਪਣੀ ਆ ਬਈ, ਅੰਦਰ ਦੀ, ਅੰਦਰ ਦੀ ਬਾਈ, ਜਮਾਂ ਅੰਦਰੋਂ ਲਾਇਆ।
ਬਾਹਰ ਦੀ ਅੰਦਰ ਦੀ ਤੂੜੀ ਆਈ ਵੇਖ ਕੇ ਬੋਲੀ ਦੋ ਜੀ।
ਅੰਦਰ ਦੀ ਹੈ।
ਕਹਿੰਦਾ ਅੰਦਰ ਦੀ ਹੈ ਬਾਈ।
ਅੰਦਰੋਂ ਲਿਆਂਦੀ ਬਾਈ, ਜਮਾਂ ਭਰ ਕੇ।
ਬੋਲੋ ਜੀ। ਢਾਈ ਸੌ ਰੁਪਿਆ। ਕਣੀ ਵਾਲੇ ਜਾਏਗਾ? ਨਹੀਂ ਬਾਈ। ਢਾਈ ਸੌ, ਢਾਈ ਸੌ, ਤਿੰਨ ਸੌ। ਬਾਬਾ ਕਿੱਥੇ ਜਾਣੀ ਹੈ? ਜਾੜੀਆਂ ਢਾਹ ਤਾਂ ਉਧਰ ਹੀ ਹੈ। ਤਿੰਨ ਸੌ ਰੁਪਿਆ, ਤਿੰਨ ਸੌ। ਹਾਂਜੀ, ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ। ਆ ਜਾ ਬਾਬਾ ਫਿਰ।
ਲਓ ਜੀ।
ਪੰਜਾਹ ਰੁਪਏ ਦਿੰਦੇ, ਪੰਜਾਹ ਤੇ।
ਲਓ ਜੀ, ਇਹ ਵੀ ਸਾਢੇ ਚਾਰ ਸੌ ਰੁਪਏ ਲੱਗੀ ਆ।
ਤੇ ਨਾਲ ਚੱਲੂਗਾ ਬੰਦਾ ਕੋਈ।
ਲਓ ਜੀ, ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਆਹ ਵਾਲੀ ਤੂੜੀ ਸੀ ਲੱਗੀ, ਦੇਖੋ ਜਿਹੜੀ ਸਾਢੇ ਚਾਰ ਸੌ ਰੁਪਏ ਲੱਗੀ ਆ। ਆਹ ਵਾਲੀ ਤੂੜੀ ਦੇਖੋ ਜੀ, ਆਹ ਵਾਲੀ ਕੁਆਲਿਟੀ ਹੈ।
ਟਰਾਲੀ ਕਿਹਦੀ ਵੀਰੇ?
ਟਰਾਲੀ ਕਿਹਦੀ ਹੈ? ਟਰਾਲੀ ਲੋਹੇ ਦੀ ਆ ਤੇ ਤੂੜੀ ਬਾਈ ਤੇ ਹੀ ਫਿਰਦਾ ਹੋਏ ਓਏ ਆ।
ਬਾਈ ਅੰਦਰ ਦੀ ਬਾਹਰ ਦੀ?
ਹੂੰ ਅਸੀਂ ਕਿਵੇਂ ਆ ਇਹ ਯਾਰ, ਇਹਦਾ ਦਿਲੋਂ ਦਿਲ ਜਵਾਨੀ ਆ ਤਾਂ ਹੀ ਹੈ, ਜਵਾਨੀ ਨਾਲ ਜਵਾਨੀ ਦਿਲੋਂ ਦਿਲ ਹੁੰਦੀ ਹੈ। ਹਾਂ, ਬਸ ਬਸ ਬਸ।
ਬਾਹਰ ਦੀ ਤੂੜੀ ਆਈ, ਵਿੱਚੋਂ ਗਿੱਲੀ ਗੁੱਲੀ ਤਾਂ ਨਹੀਂ ਬਾਈ? ਬੋਲੋ ਜੀ। ਕਣੀਆਂ ਵਾਲੇ ਜਾਏਗਾ? ਬੋਲੀ ਬੋਲੀ।
ਕਰਤਾ ਇੱਥੇ ਯਾਰ।
ਪੰਜ ਸੌ ਰੁਪਿਆ ਜਾਊਗਾ ਬਾਈ। ਢਾਈ ਸੌ ਰੁਪਿਆ, ਢਾਈ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ। ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਦਾ ਕੋਈ? ਚਾਰ ਸੌ ਪੰਤਾਲੀ ਰੁਪਏ ਬਾਈ ਜੀ।
ਲਓ ਜੀ, ਆਹ ਲੱਗੀ ਚਾਰ ਸੌ ਤੇ ਪੰਤਾਲੀ ਰੁਪਏ। ਆਹ ਟਰਾਲੀ ਲੱਗੀ ਚਾਰ ਸੌ ਪੰਤਾਲੀ ਰੁਪਏ ਤੇ ਵਧੀਆ ਤੂੜੀ ਸੀ, ਸਾਫ ਸਾਫ ਸੁਥਰੀ ਸੁੱਕੀ ਤੂੜੀ ਸੀ ਬਈ। ਚਾਰ ਸੌ ਤੇ ਚਾਲੀ ਰੁਪਏ ਲੱਗੀ ਆ। ਤੇ ਲਓ ਜੀ, ਨਗ ਹਜੇ ਪਏ ਆ ਤਿੰਨ ਚਾਰ ਹੋਰ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ।